Jagbani ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਨਿਕੇਸ਼ ਸ਼ਰਮਾ। ਸੋ ਇਸ ਵਕਤ ਅਸੀਂ hoshiarpur ਦੇ ਸਿਵਲ ਹਸਪਤਾਲ ਦੀ ਬੈਕ ਸਾਈਡ ਵਿਖੇ ਮੌਜੂਦ ਹਾਂ, ਜਿੱਥੇ ਕਿ ਤਸਵੀਰਾਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ। ਕੂੜੇ ਦੇ ਢੇਰ ਹੁਣ ਜਿਹੜੇ ਕਿ ਉਹ ਸੜਕਾਂ ਤੱਕ ਆਏ ਹੋਏ ਨੇ। ਸਫਾਈ ਕਰਮਚਾਰੀਆਂ ਦੇ ਵੱਲੋਂ, ਸੀਵਰਮੈਨਾਂ ਦੇ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਹੈ ਜਿਹੜੀ ਉਹ ਜਾਰੀ ਰੱਖੀ ਗਈ ਹੈ। ਤਾਂ ਪਰ ਜਿਹੜੇ ਕਿ ਲੀਡਰ ਨੇ hoshiarpur ਸ਼ਹਿਰ ਦੇ, ਪਤਾ ਨਹੀਂ ਉਹ ਕੀ ਗੱਲਾਂ ਬਾਤਾਂ ਕਰ ਰਹੇ ਨੇ, ਕੋਈ ਵੀ ਉਹਨਾਂ ਦਾ ਧਿਆਨ ਮੈਂ ਕਹਾਂਗਾ ਇਸ ਮਸਲੇ ਵੱਲ ਨਹੀਂ ਆ ਰਿਹਾ ਹੈ। ਤਾਂ ਉੱਥੇ ਹੀ hoshiarpur ਦਾ dussehra ਇਹ ਪੰਜ ਸੱਤ ਜ਼ਿਲ੍ਹਿਆਂ ਦੇ ਵਿੱਚ ਨਹੀਂ, ਪੰਜਾਬ ਵਿੱਚ ਨਹੀਂ, ਉੱਤਰੀ ਭਾਰਤ ਦੇ ਮਸ਼ਹੂਰ ਦੁਸ਼ਹਿਰੇ ਦੇ ਵਿੱਚੋਂ ਇੱਕ ਹੈ। ਤਾਂ ਤੀਹ ਤਰੀਕ ਤੋਂ ਮਹਾਰਾਜ ਜੀ ਹਨੂਮਾਨ ਜੀ ਦੇ ਸਰੂਪ ਨੇ ਜਿਹੜੇ ਉਹ ਪੂਰੇ ਸ਼ਹਿਰ ਦੇ ਵਿੱਚ ਨਿਕਲਦੇ ਨੇ। ਤਾਂ ਅਜਿਹੇ ਦੋ ਹੀ ਸ਼ਹਿਰ ਨੇ, ਇੱਕ ਪਾਣੀਪਤ ਹੈ, ਇੱਕ hoshiarpur ਹੈ, ਜਿੱਥੇ ਸਭ ਤੋਂ ਜ਼ਿਆਦਾ ਖੁਸ਼ੀ ਹੁੰਦੀ ਹੈ ਲੋਕਾਂ ਦੇ ਵਿੱਚ। ਪ੍ਰਭੂ ਹਨੂਮਾਨ ਜੀ ਦੇ ਸਰੂਪ ਨੇ ਜਿਹੜੇ ਕਿ ਉਹ ਨਿਕਲਦੇ ਨੇ। ਤਾਂ ਜੇਕਰ ਸਰੂਪ ਨੇ ਵੱਡੀ ਗਿਣਤੀ ਦੇ ਵਿੱਚ ਧਾਰਮਿਕ ਆਸਥਾ ਉਹਨਾਂ ਦੇ ਨਾਲ ਜੁੜੀ ਹੋਈ ਹੈ, ਤਾਂ ਉਹਨਾਂ ਨੂੰ ਇਸ ਕੂੜੇ ਤੋਂ ਜੇਕਰ ਗੁਜ਼ਰਨਾ ਪਵੇਗਾ ਤਾਂ ਤੁਸੀਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹੋ ਇਹ ਕਿੰਨੀ ਮਾੜੀ ਗੱਲ ਹੈ ਸਾਡੇ ਸਾਰਿਆਂ ਦੇ ਲਈ, ਕਿਉਂਕਿ ਧਾਰਮਿਕ ਆਸਥਾ ਜੁੜੀ ਹੋਈ ਹੈ ਤਾਂ ਪੈਦਲ ਚੱਲ ਕੇ ਆਉਂਦੇ ਨੇ, ਤਾਂ ਕਿਸ ਤਰ੍ਹਾਂ ਦੇ ਨਾਲ ਇਹ ਕੂੜਾ ਕਰਕਟ ਹੈ ਜਿਹੜਾ ਕਿ ਤੰਗੀ ਪਰੇਸ਼ਾਨੀ ਦੇਵੇਗਾ। ਇੱਥੇ ਦੀ ਕੋਈ ਗੱਲ ਨਹੀਂ ਮੈਂ ਕਰਨਾ ਚਾਹਾਂਗਾ, ਪੂਰੇ hoshiarpur ਸ਼ਹਿਰ ਦਾ ਹੀ ਇਹ ਹਾਲ ਹੋਇਆ ਪਿਆ ਹੈ। ਕੂੜਾ ਹੈ ਜਿਹੜਾ ਕਿ ਉਹ ਸੜਕਾਂ ਤੇ ਆਇਆ ਪਿਆ ਹੈ, ਲੋਕੀ ਇੱਥੋਂ ਨੱਕ ਤੇ ਹੱਥ ਰੱਖ ਰੱਖ ਕੇ ਗੁਜ਼ਰ ਰਹੇ ਨੇ। ਤਾਂ ਬਹੁਤ ਹੀ ਜ਼ਿਆਦਾ ਗੰਦਗੀ ਭਰਿਆ ਮਾਹੌਲ hoshiarpur ਸ਼ਹਿਰ ਦੇ ਵਿੱਚ ਬਣਿਆ ਹੋਇਆ ਹੈ। ਤਾਂ dussehra ਗਰਾਊਂਡ ਵੀ ਜੇਕਰ ਗੱਲ ਕਰੀਏ ਤਾਂ ਆਲੇ ਦੁਆਲੇ ਕੂੜੇ ਦੇ ਢੇਰ ਨੇ ਜਿਹੜੇ ਕਿ ਉਹ ਲੱਗੇ ਹੋਏ ਨੇ। ਪਰੰਤੂ ਜੇਕਰ ਉੱਥੇ ਹੀ ਅਸੀਂ ਗੱਲ ਲੀਡਰਾਂ ਦੀ ਕਰੀਏ ਤਾਂ ਕੈਬਨਿਟ ਮੰਤਰੀ ਨੇ ਡਾਕਟਰ ਰਵਜੋਤ ਨੇ, ਬ੍ਰਹਮ ਸ਼ੰਕਰ ਜਿੰਪਾ ਨੇ, ਗੱਲਬਾਤ ਵੀ ਉਹਨਾਂ ਦੇ ਨਾਲ, ਮੁਲਾਜ਼ਮਾਂ ਦੇ ਨਾਲ ਉਹਨਾਂ ਵੱਲੋਂ ਕੀਤੀ ਗਈ ਹੈ, ਪਰੰਤੂ ਕਿਉਂ ਉਹਨਾਂ ਵੱਲੋਂ ਇਸ ਮਸਲੇ ਦਾ ਜਿਹੜਾ ਕਿ ਹੱਲ ਨਹੀਂ ਕੱਢਿਆ ਜਾ ਰਿਹਾ ਪਿਆ ਹੈ, ਕਿਉਂ ਇਸ ਮਸਲੇ ਨੂੰ ਇੰਨਾ ਡਿਲੇ ਕੀਤਾ ਜਾ ਰਿਹਾ ਹੈ, ਜਦਕਿ ਇਸ ਦਾ ਹੱਲ ਹੁਣ ਤੱਕ ਹੋ ਜਾਣਾ ਚਾਹੀਦਾ ਸੀ। ਸਫਾਈ ਕਰਮਚਾਰੀਆਂ ਦੀਆਂ, ਸੀਵਰਮੈਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਨੇ, ਉਹ ਵੀ ਆਪਣੇ ਹੱਕਾਂ ਲਈ ਬੈਠੇ ਹੋਏ ਨੇ, ਪਰੰਤੂ ਉਸ ਦੇ ਕਰਕੇ ਬਹੁਤ ਜ਼ਿਆਦਾ ਸਮੱਸਿਆ ਹੈ ਉਹ hoshiarpur ਸ਼ਹਿਰ ਦੇ ਵਾਸੀਆਂ ਨੂੰ ਜਿਹੜੀ ਕਿ ਦਿੱਕਤ ਪਰੇਸ਼ਾਨੀ ਝੱਲਣੀ ਪੈ ਰਹੀ ਹੈ। ਤਾਂ ਜੇਕਰ ਅਜਿਹੇ ਹੀ ਹਾਲਾਤ hoshiarpur ਸ਼ਹਿਰ ਦੇ ਵਿੱਚ ਬਣੇ ਰਹਿਣਗੇ ਤਾਂ ਮੈਂ ਕਹਿ ਸਕਦਾ ਹਾਂ hoshiarpur ਸ਼ਹਿਰ ਦੇ ਵਿੱਚ ਲੋਕੀ ਨੇ ਉਹ ਦੂਰੋਂ ਦੂਰੋਂ dussehra ਦੇਖਣ ਦੇ ਲਈ ਆਉਂਦੇ ਨੇ, ਪਰ ਜੇਕਰ ਅਜਿਹੇ ਹਾਲਾਤ ਬਣੇ ਰਹਿਣਗੇ ਤਾਂ ਇਸ ਵਾਰੀ ਉਹਨਾਂ ਨੂੰ ਕੂੜੇ ਵਾਲੇ ਰੂਟਾਂ ਤੋਂ ਹੋ ਕੇ dussehra ਮੈਦਾਨ ਪਹੁੰਚਣਾ ਪਵੇਗਾ। ਤਾਂ ਬੱਚੇ, ਬੀਬੀਆਂ, ਭੈਣਾਂ ਹੁੰਦੀਆਂ ਨੇ, ਸਾਰੇ ਆਉਂਦੇ ਨੇ ਦੁਸ਼ਹਿਰੇ ਦੇ ਮੇਲੇ ਦੇ ਉੱਤੇ।
ਤਾਂ ਕੂੜੇ ਦੇ ਉੱਤੋਂ ਉਹਨਾਂ ਨੂੰ ਜਾਣਾ ਪਵੇਗਾ। ਝੂਲੇ ਲੈਣ ਦੀ ਖੁਸ਼ੀ ਹੁੰਦੀ ਹੈ, ਪਰੰਤੂ ਨੱਕ ਤੇ ਇਸ ਵਾਰੀ ਐਦਾਂ ਹੀ ਹੱਥ ਉਹਨਾਂ ਦੇ ਰਹਿਣਗੇ, ਕਿਉਂਕਿ ਇੰਨੀ ਗੰਦੀ ਬਦਬੂ ਹੈ, ਬਿਮਾਰੀਆਂ ਦਾ ਘਰ ਹੈ। ਤਾਂ ਸਿਵਲ ਹਸਪਤਾਲ ਵਾਲੇ ਵੀ ਜ਼ਰੂਰ ਕੂਲਰਾਂ 'ਚ ਪਾਣੀ ਚੈੱਕ ਕਰਨ ਦੇ ਲਈ ਆਉਂਦੇ ਨੇ ਕਿ ਮੱਛਰ ਮੱਖੀਆਂ ਨੇ, ਬਿਮਾਰੀਆਂ ਦਾ ਘਰ ਹੈ, ਪਰੰਤੂ ਇਸ ਜਿਹੜੀ ਕਿ ਮੇਨ ਮੈਂ ਕਵਾਂਗਾ ਇਹੀ ਜਗ੍ਹਾ ਤੋਂ ਬਿਮਾਰੀ ਲੱਗ ਰਹੀ ਹੈ, ਇਸ ਵੱਲ ਨਾ ਤਾਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦਾ ਧਿਆਨ ਜਾ ਰਿਹਾ ਹੈ, ਨਾ ਐਮਐਲਏ ਸਾਹਿਬ ਦਾ ਧਿਆਨ ਜਾ ਰਿਹਾ ਪਿਆ ਹੈ, ਕਿਉਂਕਿ ਲਗਾਤਾਰ ਹੀ ਉਹਨਾਂ ਵੱਲੋਂ ਵੀ ਗੱਲਬਾਤ ਜ਼ਰੂਰ ਕੀਤੀ ਜਾ ਰਹੀ ਹੈ, ਪਰੰਤੂ ਇਸ ਮਸਲੇ ਦਾ ਕੋਈ ਵੀ ਹੱਲ ਨਹੀਂ ਹੋ ਰਿਹਾ ਪਿਆ। ਸੋ ਐਂਡ ਦੇ ਵਿੱਚ ਵੀ ਮੈਂ ਇਹੀ ਅਪੀਲ ਕਰਨਾ ਚਾਹਾਂਗਾ ਕਿ ਹੁਣ ਤਾਂ ਜਿਹੜਾ ਕਿ ਜ਼ਰੂਰ ਲੀਡਰਾਂ ਨੂੰ ਵੀ ਜਾਗ ਜਾਣਾ ਚਾਹੀਦਾ ਹੈ। ਦੁਸ਼ਹਿਰੇ ਦੇ ਦਿਨ ਨੇ, ਇਹ ਹੜਤਾਲ ਖੁੱਲੇ ਤਾਂ ਜਿਹੜਾ ਰੋਡਾਂ ਦੇ ਉੱਤੇ ਗੰਦ ਪਿਆ ਹੋਇਆ ਹੈ ਉਸ ਦੀ ਸਾਫ਼ ਸਫਾਈ ਜਿਹੜੀ ਕਿ ਹੋਣੀ ਚਾਹੀਦੀ ਹੈ, ਤਾਂ ਜੋ ਲੋਕੀ ਨੇ ਉਹ ਖੁਸ਼ਮਈ ਤਰੀਕੇ ਦੇ ਨਾਲ hoshiarpur ਸ਼ਹਿਰ ਦੇ ਵਿੱਚ ਆਉਂਦੇ ਨੇ, dussehra ਮਨਾਉਂਦੇ ਨੇ, ਉਹ ਖੁਸ਼ਮਈ ਤਰੀਕੇ ਦੇ ਨਾਲ ਆ ਜਾ ਸਕਣ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ jagbani ਟੀਵੀ।